ਆਓ ਵੀਰੋ, ਆਪਾਂ ਗੱਲ ਕਰਨੀ ਅੱਜ ਆਸਾ ਜੀ ਦੀ ਵਾਰ ਦੀ ਤੇ ਅਰਥ ਤੁਸੀਂ ਕਰਨੇ ਆ, ਕਮੈਂਟਾਂ 'ਚ ਦੱਸਣਾ। ਆਪਾਂ ਥੋੜ੍ਹਾ ਯਤਨ ਕਰੀਏ ਵੀ ਸਾਨੂੰ ਬਾਣੀ ਦੀ ਅਸਲੀਅਤ ਦਾ ਪਤਾ ਲੱਗੇ ਵੀ ਬਾਣੀ 'ਚ ਗੁਰੂ ਸਾਹਿਬ ਸਾਨੂੰ ਸਮਝਾਉਣਾ ਕੀ ਚਾਹੁੰਦੇ ਆ। ਆਪਾਂ ਨੂੰ ਕਿਸੇ ਨਾਲ ਵਾਦ ਵਿਵਾਦਾਂ 'ਚ ਉਲਝਣ ਦੀ ਲੋੜ ਨਹੀਂ, ਆਪਾਂ ਗੁਰਬਾਣੀ ਦੀ ਗੱਲ ਕਰਨੀ ਹੈ, ਗੁਰਬਾਣੀ ਨੇ ਆਪਣੇ ਆਪ ਕਲੀਅਰ ਕਰ ਦੇਣਾ। ਪੜ੍ਹ ਪੁਸਤਕ ਸੰਧਿਆ ਬਾਦੰ, ਸਿਲ ਪੂਜਸ ਬਗਲ ਸਮਾਦੰ, ਮੁਖ ਝੂਠ ਬਿਭੂਖਨ ਸਾਰੰ, ਤ੍ਰੈਪਾਲ ਤਿਹਾਲ ਵਿਚਾਰੰ, ਗਲ ਮਾਲਾ ਤਿਲਕ ਲਲਾਟੰ, ਦੁਇ ਧੋਤੀ ਬਸਤਰ ਕਪਾਟੰ, ਜੋ ਜਾਣਸ ਬ੍ਰਹਮੰ ਕਰਮੰ, ਸੋ ਫੋਕਟ ਨਿਹਚੋ ਸਭ ਫੋਕਟ। ਜਿਹਨੂੰ ਅਸੀਂ ਸਮਝ ਰਹੇ ਹਾਂ ਵੀ ਇਹ ਧਰਮ ਦੇ ਕਰਮ ਨੇ, ਜੋ ਜਾਣਸ ਬ੍ਰਹਮੰ ਕਰਮੰ, ਵੀ ਇਹ ਰੱਬ ਦਾ ਮਾਰਗ ਆਹ ਕੰਮ ਅਸੀਂ ਕਰ ਰਹੇ ਹਾਂ ਇਹ ਆ, ਪਰ ਬਾਬੇ ਨਾਨਕ ਨੇ ਜਿਹੜਾ ਸਾਨੂੰ ਸਮਝਾਇਆ ਉਹਦੇ ਅਰਥ ਆ ਤੁਸੀਂ ਦੱਸਣੇ ਆ। ਜੋ ਜਾਣਸ ਬ੍ਰਹਮੰ ਕਰਮੰ ਸਭ ਫੋਕਟ ਨਿਹਚੋ ਕਰਮੰ, ਕਹੋ ਨਾਨਕ ਨਿਹਚੋ ਧਿਆਵੈ, ਬਿਨ ਸਤਿਗੁਰ ਬਾਟ ਨਾ ਪਾਵੈ। ਬਿਨਾਂ ਗੁਰੂ ਦੀ ਮੱਤ ਤੋਂ ਰਸਤਾ ਮਾਰਗ ਨਹੀਂ ਮਿਲਣਾ। ਦੱਸਣਾ ਵੀ ਅੱਜ ਅਸੀਂ ਬਾਬੇ ਨਾਨਕ ਦੇ ਇਸ ਦੱਸੇ ਹੋਏ ਉਪਦੇਸ਼ ਦੇ ਅਨੁਸਾਰ ਕੀ ਅੱਜ ਅਸੀਂ ਇਹਨਾਂ ਗੱਲਾਂ ਦੇ ਬਿਲਕੁਲ ਨੇੜੇ ਆ? ਕਦੇ ਇਹ ਤਾਂ ਨਹੀਂ ਹੋ ਗਿਆ ਵੀ ਅਸੀਂ ਬਿਲਕੁਲ ਹੀ ਉਹੀ ਜਿਵੇਂ ਉਹਨਾਂ ਨੇ ਧਾਰਮਿਕ ਚਿੰਨ੍ਹ ਲਾ ਲਏ ਸੀ ਤੇ ਅਸੀਂ ਵੀ ਧਾਰਮਿਕ ਚਿੰਨ੍ਹਾਂ ਦੇ ਨਾਲ ਹੀ ਅੱਜ ਆਪਣੇ ਆਪ ਨੂੰ ਧਰਮੀ ਤਾਂ ਨਹੀਂ ਸਮਝਣ ਲੱਗ ਪਏ। ਜਿਵੇਂ ਦੋ ਧੋਤੀ ਬਾਤਰ ਕਪਾਟੰ, ਵੀ ਉਹ ਦੂਹਰੀ ਧੋਤੀ ਆ ਬੰਨ੍ਹ ਕੇ ਵੀ ਬੰਦਾ ਧਰਮੀ ਸਮਝਣ ਲੱਗ ਜਾਂਦਾ, ਮੱਥੇ 'ਤੇ ਤਿਲਕ ਲਾ ਕੇ। ਅੱਜ ਇਹ ਗੱਲ ਸਾਰਿਆਂ ਲਈ ਆ ਨਾ, ਜੋ ਮਹਾਂਪੁਰਖ ਸਾਖੀ ਬੋਲਦੇ ਸਾਂਝੀ ਸਗਲ ਜਹਾਨੈ, ਇਹ ਤਾਂ ਸਾਰੇ ਸੰਸਾਰ ਲਈ ਆ ਨਾ, ਸਾਂਝਾ ਸਾਡੇ ਤੇ ਵੀ ਤਾਂ ਗੱਲ ਆਏਗੀ ਨਾ। ਇਹ ਥੋੜ੍ਹਾ ਵੀ ਦੂਸਰਿਆਂ ਨੂੰ ਆਪਾਂ ਕਹਿਣਾ ਨਾ। ਅੱਜ ਇਹ ਸਾਡੀ ਗੱਲ ਆ ਵੀ ਅਸੀਂ ਇਕੱਲੇ ਇੱਥੇ ਤਾਂ ਨਹੀਂ ਖੜ੍ਹ ਗਏ ਵੀ ਇਕੱਲਾ ਤੇ ਅਸੀਂ ਇਕੱਲੇ ਸ਼ਿੰਗਾਰ ਨੂੰ ਹੀ ਸਭ ਕੁਝ ਮੰਨ ਲਿਆ। ਜਿਵੇਂ ਗੁਰੂ ਪਾਤਸ਼ਾਹ ਨੇ ਬਾਣੀ 'ਚ ਇੱਕ ਥਾਂ ਹੋਰ ਵੀ ਕਲੀਅਰ ਕੀਤਾ, ਕੁਆਰ ਕੰਨਿਆ ਜੈਸੇ ਕਰਤ ਸ਼ਿੰਗਾਰਾ। ਕੁਆਰ ਕੰਨਿਆ, ਕੁਆਰ ਹੁੰਦੀ ਹੈ ਅਣਵਿਆਹੀ ਕੁੜੀ, ਕੁਆਰੀ ਕੁੜੀ। ਜੇ ਹੁਣ ਉਹਦੇ ਲਹਿੰਗਾ ਪਾ ਦਈਏ, ਸੰਧੂਰ ਪਾ ਦਈਏ, ਉਹਦੇ ਚੂੜਾ ਪਾ ਦਈਏ, ਸੁਰਖੀ ਪਾਊਡਰ ਲਾ ਦਈਏ, ਗਹਿਣੇ ਗੱਟੇ ਪਾ ਦਈਏ, ਕੀ ਉਹ ਸੁਹਾਗਣ ਬਣ ਜਾਏਗੀ? ਬਿਲਕੁਲ ਨਹੀਂ ਬਣ ਸਕਦੀ। ਇਹ ਮੈਂ ਨਹੀਂ ਕਹਿੰਦਾ, ਤੁਸੀਂ ਬਾਣੀ ਪੜ੍ਹਨ ਵਾਲੇ ਹੋ, ਸਾਰੇ ਜਾਣਦੇ ਹੋ। ਸਾਨੂੰ ਗੁਰੂ ਸਾਹਿਬ ਨੇ ਇਹ ਗੱਲਾਂ ਉਦਾਹਰਨਾਂ ਦੇ ਦੇ ਕੇ ਸਮਝਾਈਆਂ ਵੀ ਕੁਆਰ ਕੰਨਿਆ ਜੈਸੇ ਕਰਤ ਸਿੰਗਾਰਾ, ਕਿਉ ਰਲੀਆਂ ਮਾਨੈ ਬਾਝ ਪਤਾਰਾ। ਉਹ ਆਪਣੇ ਪਤੀ ਤੋਂ ਬਿਨਾਂ, ਮਾਲਕ ਤੋਂ ਬਿਨਾਂ ਹਰ ਹਾਂ ਜਾ ਘਰ ਆਵੈ ਕੰਤ ਤਾਂ ਸਭ ਕਿਛ ਪਾਈਐ।
ਜਾ ਕੇ 12 ਦੇ ਵਧੀਕ ਚ ਵੀ ਇਹ ਕਹਿੰਦੇ ਆ, ਹਰ ਹਾਂ ਜਾਂ ਘਰ ਆਵੈ ਕੰਤ ਤਾਂ ਸਭ ਕੁਛ ਪਾਈਐ, ਹਰ ਹਾਂ ਕੰਤੈ ਬਾਰ ਸ਼ਿੰਗਾਰ ਸਭ ਬਿਰਥਾ ਜਾਈਐ। ਜੇ ਕੰਤ ਖਸਮ ਨਹੀਂ ਹੈ ਨਾ, ਤੇਰਾ ਸ਼ਿੰਗਾਰ ਕਿਸੇ ਕੰਮ ਨਹੀਂ ਹੈ। ਹੁਣ ਖਸਮ ਸਾਡਾ ਕੌਣ ਆ? ਸਿੱਖ ਦਾ ਖਸਮ ਕੀ ਹੈ? ਹੁਣ ਇਹ ਨਾ ਮੈਂ ਦੱਸ ਸਕਦਾ ਨਾ ਤੁਸੀਂ, ਇਹ ਤਾਂ ਗੁਰੂ ਬਾਣੀ ਨੇ ਕਲੀਅਰ ਕਰਨਾ। ਆਪਾਂ ਗੁਰਬਾਣੀ ਤੋਂ ਪੁੱਛ ਲੈਂਦੇ ਹਾਂ ਵੀ ਸਾਡਾ ਸਭ ਦਾ ਖਸਮ ਕੌਣ ਹੈ? ਸੱਚ ਸਭਨਾ ਕਾ ਖਸਮ ਹੈ। ਖਸਮ ਸਾਡਾ ਕੀ ਹੈ? ਸੱਚ। ਜੇ ਅਸੀਂ ਸ਼ਿੰਗਾਰ ਤਾਂ ਕਰ ਲਿਆ ਧਰਮੀ ਹੋਣ ਦਾ, ਅਸੀਂ ਬਾਹਰੋਂ ਰੂਪ ਤਾਂ ਬਣਾ ਲਿਆ ਇੱਕ ਸੁਹਾਗਣ ਹੋਣ ਦਾ, ਕੋਲੇ ਸੱਚ ਖਸਮ ਨਹੀਂ ਹੈ, ਫਿਰ ਜੀਵਨ ਦੇ ਵਿੱਚ ਚੜ੍ਹਦੀ ਕਲਾ ਨਹੀਂ ਆ ਸਕਣੀ, ਫਿਰ ਜੀਵਨ ਵਿੱਚ ਖੇੜਾ ਨਹੀਂ ਆਉਣਾ, ਫਿਰ ਇਹ ਸ਼ਿੰਗਾਰ ਵੀ ਕਿਸੇ ਕੰਮ ਦਾ ਨਹੀਂ ਹੈ, ਇਹ ਦੁਖਦਾਈ ਬਣ ਜਾਂਦਾ ਬਿਨਾਂ ਕੰਤ ਤੋਂ। ਜਦੋਂ ਕਿਸੇ ਔਰਤ ਦਾ ਪਤੀ ਜਾਂ ਕੰਤ ਮਰ ਜਾਂਦਾ, ਫਿਰ ਉਹ ਕੀ ਕਰਦੀ ਹੈ? ਸਭ ਤੋਂ ਪਹਿਲਾਂ ਆਪਣਾ ਸ਼ਿੰਗਾਰ ਲਾਹੁੰਦੀ ਹੈ ਵੀ ਇਹ ਸ਼ਿੰਗਾਰ ਮੈਨੂੰ ਦੁਖੀ ਕਰੂਗਾ, ਕੰਤ ਦੀ ਯਾਦ ਦਵਾਉਂਦਾ ਰਹਿਣਾ। ਇਸ ਕਰਕੇ ਬਾਣੀ ਆਪਾਂ ਆਪ ਪੜ੍ਹੀਏ, ਠਰਮੇ ਨਾਲ ਵਿਚਾਰ ਕੇ ਪੜ੍ਹੀਏ, ਸਮਝ ਸਮਝ ਕੇ ਪੜ੍ਹੀਏ, ਤਾਂ ਕਿ ਕਿਤੇ ਨਾ ਹੋਵੇ ਵੀ ਅਸੀਂ ਜੋ ਬਾਬੇ ਨੇ ਸਾਨੂੰ ਦੱਸਿਆ ਉਹ ਤੋਂ ਉਲਟ ਚੱਲ ਰਹੇ ਹੋਈਏ। ਸੋ ਬਾਣੀ ਨੂੰ ਤੁਸੀਂ ਕਮੈਂਟ ਕਰਕੇ ਰਾਏ ਦੇਣੀ ਹੈ, ਦੱਸਣਾ ਹੈ, ਜ਼ਰੂਰ ਲਿਖਣੀ ਹੈ ਆਪਣੀ ਰਾਏ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਜਿਹੜਾ ਗੁਰਬਾਣੀ ਦਾ ਉਪਦੇਸ਼, ਸੰਦੇਸ਼, ਮੈਸੇਜ ਹੈ, ਆਪਾਂ ਘਰ ਘਰ ਤੱਕ ਪਹੁੰਚਾ ਸਕੀਏ, ਲੋਕਾਂ ਨੂੰ ਸੱਚ ਦਾ ਜਿਹੜਾ ਸੁਨੇਹਾ ਉਹ ਦੇ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।